ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇੱਕ ਸੂਫੀ ਫਕੀਰ, ਉਹ ਕਹਿੰਦੇ, ਸਭ ਕੁਛ ਖੁਦਾ ਸੇ ਮੰਗ ਲਿਆ, ਖੁਦਾ ਕੋ ਮਾਂਗ ਕਰ। ਜ਼ਰਾ ਗੌਰ ਕਰਨਾ ਕਿ ਸਾਰਾ ਕੁਝ ਰੱਬ ਤੋਂ ਮੰਗ ਲਿਆ, ਰੱਬ ਨੂੰ ਮੰਗ ਕੇ। अब उठते नहीं हैं हाथ मेरे इस दुआ के बाद। ਜ਼ਰਾ ਗੌਰ ਕਰਨਾ ਬਾਬਾ ਜੀ। ਕਹਿੰਦੇ ਜਦੋਂ ਹੱਥ ਚੱਕੇ ਮੈਂ ਰੱਬ ਤੋਂ, ਉਹ ਸੋਹਣੇ ਰੱਬ ਨੂੰ ਹੀ ਮੰਗ ਲਿਆ। ਹੁਣ ਹੋਰ ਕਿਸੇ ਚੀਜ਼ ਦੀ ਮੈਨੂੰ ਲੋੜ ਨਹੀਂ। ਜੇ ਮੈਂ ਕੁਝ ਹੋਰ ਮੰਗਾਂਗਾ ਤਾਂ ਇਹ ਮੇਰੀ ਨਾ ਸਮਝੀ ਹੋਵੇਗੀ। ਜ਼ਰਾ ਗੌਰ ਕਰਨਾ ਬਾਬਾ ਜੀ। ਫਕੀਰ ਲੋਕ ਕਹਿੰਦੇ ਉਸ ਸੋਹਣੇ ਰੱਬ ਦਾ ਨਾਮ ਹੀ ਜਿਹੜਾ ਹੈ ਉਹ ਅਸਲ ਧਨ ਹੈ, ਉਹ ਸੋਹਣੇ ਰੱਬ ਦੀ ਯਾਦ ਹੀ ਅਸਲੀ ਕਿਰਤ ਹੈ ਤੇ ਰੱਬ ਦੀ ਮਿਹਰ ਹੀ ਜਿਹੜਾ ਹੈ ਇਨਸਾਨ ਦਾ ਅਸਲ ਸਹਾਰਾ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਜਿੱਦਾਂ ਕਹਿੰਦੇ ਵੀ ਸੂਰਤ ਮੁਰਸ਼ਦ ਦੀ ਤੇ ਗੱਲ ਰੱਬ ਦੀ ਹੁੰਦੀ ਹੈ। ਜ਼ਰਾ ਗੌਰ ਕਰਨਾ, ਸੂਰਤ ਮੁਰਸ਼ਦ ਦੀ ਤੇ ਗੱਲ ਰੱਬ ਦੀ ਹੁੰਦੀ ਹੈ। ਮੇਰਾ ਯਾਰ ਹੀ ਮੇਰੇ ਲਈ ਖੁਦਾ ਹੈ। ਹੁਣ ਕਹਿੰਦੇ ਗੁਰੂ ਕੋਲੋਂ ਗੁਰੂ ਨੂੰ ਮੰਗ ਲੈ, ਮੁਰਸ਼ਦ ਕੋਲੋਂ ਮੁਰਸ਼ਦ ਨੂੰ ਹੀ ਮੰਗ ਲੈ, ਰੱਬ ਕੋਲੋਂ ਰੱਬ ਨੂੰ ਹੀ ਮੰਗ ਲੈ। ਇੱਥੇ ਫਕੀਰ ਲੋਕਾਂ ਫਰਮਾਇਆ, ਕਹਿੰਦੇ ਜਿਸ ਨੇ ਖੁਦਾਵੰਦ ਕਰੀਮ ਨੂੰ ਖੁਦਾਵੰਦ ਕਰੀਮ ਤੋਂ ਮੰਗ ਲਿਆ, ਯਾਨੀ ਰੱਬ ਤੋਂ ਰੱਬ ਨੂੰ ਹੀ ਮੰਗ ਲਿਆ, ਉਹਨੇ ਕਹਿੰਦੇ ਸਾਰਾ ਕੁਝ ਹੀ ਮੰਗ ਲਿਆ। ਤੇ ਜਿਸ ਨੇ ਹੋਰ ਕੁਝ ਮੰਗਿਆ, ਯਾਨੀ ਕਿ ਧਨ, ਪਦਾਰਥ, ਪਦਵੀਆਂ, ਪੁੱਤਰ, ਪਰਿਵਾਰ, ਕਹਿੰਦੇ ਉਹਨੇ ਅਸਲ ਵਿੱਚ ਕੁਝ ਵੀ ਨਹੀਂ ਮੰਗਿਆ। ਜ਼ਰਾ ਗੌਰ ਕਰਨਾ। ਕਹਿੰਦੇ ਜਿਸ ਨੇ ਰੱਬ ਤੋਂ ਰੱਬ ਨੂੰ ਮੰਗ ਲਿਆ, ਉਹਨੇ ਸਾਰਾ ਕੁਝ ਮੰਗ ਲਿਆ। ਦਾਤੇ ਤੋਂ ਦਾਤੇ ਨੂੰ ਮੰਗ ਲਿਆ, ਉਹਨੇ ਸਾਰਾ ਕੁਝ ਮੰਗ, ਕਿਉਂਕਿ ਫਿਰ ਜਦੋਂ ਦਾਤੇ ਕੋਲੋਂ ਦਾਤੇ ਨੂੰ ਮੰਗ ਲਿਆ, ਫਿਰ ਦਾਤਾ ਮੰਗਣ ਦੀ ਲੋੜ ਥੋੜ੍ਹੀ ਰਹਿ ਜਾਂਦੀ ਬਾਬਾ ਜੀ। ਇਹ ਫਕੀਰ ਲੋਕ ਕਹਿੰਦੇ ਆ, ਉਹਨੂੰ ਹੋਰ ਕੁਝ ਮੰਗਣ ਦੀ ਲੋੜ ਨਹੀਂ। ਉਹ ਜਿਹਨੇ ਹੋਰ ਕੁਝ ਮੰਗਿਆ, ਚਾਹੇ ਉਹਨੇ ਧਨ ਮੰਗੇ, ਚਾਹੇ ਪਦਾਰਥ ਮੰਗੇ, ਚਾਹੇ ਉਹਨੇ ਅਹੁਦੇ ਮੰਗੇ, ਚਾਹੇ ਪੁੱਤਰ ਮੰਗੇ, ਚਾਹੇ ਪਰਿਵਾਰ ਮੰਗੇ, ਉਹਨੇ ਅਸਲ ਵਿੱਚ ਕੁਝ ਨਹੀਂ ਮੰਗਿਆ ਬਾਬਾ ਜੀ। ਜ਼ਰਾ ਗੌਰ ਕਰਨਾ। ਕਹਿੰਦੇ ਬੜਾ ਅਜੀਬ ਦੌਰ ਹੈ, ਲੋਕ ਮੰਦਰਾਂ ਵਿੱਚ ਜਾਂਦੇ ਨੇ, ਮਸਜਿਦਾਂ ਵਿੱਚ ਜਾਂਦੇ ਨੇ, ਗੁਰੂ ਰਹਿਬਰਾਂ ਦੇ ਦਰ 'ਤੇ ਜਾਂਦੇ ਨੇ, ਪਰ ਰੱਬ ਨੂੰ ਮੰਗਣ ਨਹੀਂ ਜਾਂਦੇ। ਜ਼ਰਾ ਗੌਰ ਕਰਨਾ, ਰੱਬ ਨੂੰ ਮੰਗਣ ਨਹੀਂ ਜਾਂਦੇ, ਉਹ ਪਦਾਰਥਾਂ ਨੂੰ ਮੰਗਣ ਜਾਂਦੇ ਵੀ ਸਾਡੀ ਆਹ ਮੁਰਾਦ ਪੂਰੀ ਹੋ ਜਾਵੇ, ਸਾਡੀ ਆਹ ਮੁਰਾਦ ਪੂਰੀ ਹੋ ਜਾਵੇ। ਕੋਈ ਪੁੱਤ ਮੰਗਦਾ ਹੈ, ਕੋਈ ਧਨ ਮੰਗਦਾ ਹੈ, ਕੋਈ ਇੱਜ਼ਤ ਮੰਗਦਾ ਹੈ, ਕੋਈ ਸ਼ੋਹਰਤਾਂ ਮੰਗਦਾ ਹੈ, ਕੋਈ ਦੌਲਤ ਮੰਗਦਾ ਹੈ। ਜ਼ਰਾ ਗੌਰ ਕਰਨਾ, ਕੋਈ ਰੋਟੀ ਮੰਗਦਾ ਹੈ, ਕੋਈ ਰੋਟੀ ਨਾਲ ਅਚਾਰ ਮੰਗਦਾ ਹੈ, ਕੋਈ ਵਹੁਟੀ ਟੂਣੇ ਹਾਰ ਮੰਗਦਾ ਹੈ।
ਰੱਬ ਤੋਂ ਪ੍ਰਭਾਵਿਤ ਨਹੀਂ ਹੁੰਦਾ ਇਨਸਾਨ ਜਿਹੜਾ ਹੈ, ਉਹ ਪਦਾਰਥਾਂ ਤੋਂ ਪ੍ਰਭਾਵਿਤ ਹੁੰਦਾ ਹੈ। ਤੇ ਇਹ ਰੂਹਾਨੀਅਤ ਨਹੀਂ ਹੈ, ਇਹ ਤਜਾਰਤ ਹੈ, ਇੱਕ ਵਪਾਰ ਹੈ ਬਾਬਾ ਜੀ। ਤੇ ਵਪਾਰ ਵਿੱਚ ਰੱਬ ਨਹੀਂ ਮਿਲਦਾ ਕਦੇ ਵੀ, ਜ਼ਰਾ ਸਮਝਣਾ, ਜ਼ਰਾ ਗੌਰ ਕਰਨਾ। ਵਪਾਰ ਵਿੱਚ ਕਦੇ ਸੋਹਣਾ ਰੱਬ ਨਹੀਂ ਮਿਲਦਾ, ਜ਼ਰਾ ਸਮਝਣਾ। ਕਹਿੰਦੇ ਇਨਸਾਨ ਇੰਨਾ ਜ਼ਿਆਦਾ ਨਿਆਣਮਤ ਰੱਖਦਾ ਹੈ ਕਿ ਉਹ ਉਸ ਦੇਣਹਾਰ ਤੋਂ ਹੀ ਮੰਗੀ ਜਾਂਦਾ ਹੈ। ਜ਼ਰਾ ਸਮਝਣਾ, ਕਿਉਂਕਿ ਰੱਬ ਤੇ ਦੇਣਹਾਰ ਹੈ, ਉਹਨੇ ਤੇ ਬਿਨਾਂ ਮੰਗੇ ਵੀ ਦੇਣਾ ਹੀ ਹੈ। ਔਰ ਬਿਨਾਂ ਮੰਗੇ ਤਾਂ ਕਹਿੰਦੇ ਸੁੱਚਾ ਮੋਤੀ ਦੇ ਦਿੰਦਾ। ਜ਼ਰਾ ਸਮਝਣਾ, ਜ਼ਰਾ ਗੌਰ ਕਰਨਾ, ਜ਼ਰਾ ਵਿਚਾਰ ਕਰਨਾ ਕਿ ਕਿੰਨਾ ਕੁਝ ਸਾਨੂੰ ਬਿਨਾਂ ਮੰਗੇ ਹੀ ਮਿਲਿਆ ਹੈ। ਇਹ ਫਕੀਰ ਲੋਕ ਕਹਿੰਦੇ ਆ, ਔਰ ਇਨਸਾਨ ਵੀ ਦੇਖਦਾ ਹੀ ਹੈ। ਆਮ ਇਨਸਾਨ ਜਿਹੜਾ ਹੈ ਰੱਬ ਦੇ ਨਾਲ ਚਾਹੇ ਜੁੜਿਆ ਹੈ ਚਾਹੇ ਨਹੀਂ ਜੁੜਿਆ ਹੈ, ਤਾਂ ਸੂਰਜ ਦੀ ਰੋਸ਼ਨੀ ਤਾਂ ਉਹਨੂੰ ਵੀ ਮਿਲਦੀ ਹੈ। ਉਹ ਮੰਨਦਾ ਹੈ ਨਹੀਂ ਮੰਨਦਾ ਉਹ ਇੱਕ ਅਲੱਗ ਗੱਲ ਹੈ, ਰੱਬ ਦਾ ਨਾਂ ਲੈਂਦਾ ਨਹੀਂ ਲੈਂਦਾ ਉਹ ਇੱਕ ਅਲੱਗ ਗੱਲ ਹੈ, ਕਿਸੇ ਨੂੰ ਕੁਛ ਕਹਿੰਦਾ ਨਹੀਂ ਕਹਿੰਦਾ ਉਹ ਇੱਕ ਅਲੱਗ ਗੱਲ ਹੈ। ਹੁਣ ਸੂਰਜ ਦੀ ਰੋਸ਼ਨੀ ਰੱਬ ਨੇ ਸਾਰਿਆਂ ਲਈ ਰੱਖੀ ਹੈ, ਉਹਦਾ ਅਸੀਂ ਕਦੇ ਕੋਈ ਬਿੱਲ ਨਹੀਂ ਦਿੰਦੇ ਬਾਬਾ ਜੀ, ਕਦੇ ਕੋਈ ਬਿੱਲ ਨਹੀਂ ਦਿੰਦੇ। ਇਹ ਬਿਨਾਂ ਮੰਗੇ ਹੀ ਮਿਲਿਆ ਇਨਸਾਨ ਨੂੰ। ਹਵਾ ਜਿਹੜੀ ਹੈ ਜੋ ਹਰ ਪਲ ਫੇਫੜਿਆਂ ਵਿੱਚ ਜਾਂਦੀ ਹੈ, ਇਹਦਾ ਅਸੀਂ ਕੋਈ ਰੁਪਈਆ ਉਸ ਸੋਹਣੇ ਰੱਬ ਨੂੰ ਨਹੀਂ ਦਿੱਤਾ। ਜ਼ਰਾ ਸਮਝਣਾ, ਇਹਦਾ ਮੁੱਲ ਤਾਰ ਹੀ ਨਹੀਂ ਸਕਦੇ, ਕਿਉਂਕਿ ਹਵਾ ਨਾ ਹੋਵੇ ਤੇ ਬੰਦਾ ਗਿਆ। ਪਾਣੀ ਜਿਹੜਾ ਹੈ, ਬੱਦਲਾਂ ਦੀ ਜਿਹੜੀ ਬਾਰਿਸ਼ ਹੈ, ਪਾਣੀ ਆਉਂਦਾ ਹੈ ਨਾ ਉਹਦੇ ਤੋਂ ਵੈਪੋਰਾਈਜ਼ਡ ਹੋ ਕੇ ਜਾਂਦਾ ਹੈ ਉੱਪਰ, ਫਿਰ ਵਾਪਸ ਆਉਂਦਾ ਹੈ। ਤੇ ਉਹਦਾ ਵੀ ਅਸੀਂ ਕੋਈ ਕੁਛ ਦਿੱਤਾ ਨਹੀਂ, ਉਹ ਵੀ ਸਾਨੂੰ ਰੱਬ ਨੇ ਇੱਦਾਂ ਹੀ ਦਿੱਤਾ ਹੋਇਆ। ਹੱਥ, ਪੈਰ, ਅੱਖਾਂ, ਜੀਭ, ਦਿਮਾਗ, ਦਿਲ, ਸਾਰਾ ਕੁਝ ਉਹ ਸੋਹਣੇ ਰੱਬ ਨੇ ਦਿੱਤਾ ਬਾਬਾ ਜੀ। ਜ਼ਰਾ ਗੌਰ ਕਰੋ, ਕਿਹੜੇ ਮੰਦਰ 'ਚ, ਕਿਹੜੇ ਮਸਜਿਦ 'ਚ, ਕਿਹੜੇ ਗੁਰੂ ਰਹਿਬਰਾਂ ਦੇ ਦਰ 'ਤੇ ਜਾ ਕੇ ਇਹ ਅਰਜ਼ੀ ਲਾਈ ਸੀ? ਇਹ ਅਰਜ਼ੀ ਲਾ ਕੇ ਨਹੀਂ ਮਿਲੇ ਬਾਬਾ ਜੀ, ਕਿਤੋਂ ਕਿਤੋਂ ਮੰਗ ਕੇ ਨਹੀਂ ਮਿਲੇ, ਇਹ ਉਹਨੇ ਸੋਹਣੇ ਨੇ ਦਿੱਤੇ। ਇਹ ਸਭ ਕੁਝ ਉਸ ਰੱਬ ਨੇ ਆਪਣੇ ਆਪ ਬਿਨਾਂ ਮੰਗੇ ਬਖਸ਼ਿਆ। ਜਦੋਂ ਰੱਬ ਆਪ ਬਖਸ਼ਦਾ ਹੈ ਤਾਂ ਇਹ ਫਿਰ ਕਹਿੰਦੇ ਵੀ ਇਨਸਾਨ ਕਿਉਂ ਮੰਗਦਾ ਹੈ? ਅਸਲ ਵਿੱਚ ਇਨਸਾਨ ਆਪਣੀ ਅਕਲ ਗਵਾ ਬੈਠਾ ਹੈ, ਜ਼ਰਾ ਸਮਝਣਾ। ਕਹਿੰਦੇ ਮੰਗਦਾ ਵੀ ਦੇਖੋ ਇਨਸਾਨ ਕਿੱਦਾਂ ਹੈ, ਉਹ ਆਪਣੀ ਅਕਲ ਗਵਾ ਬੈਠਾ, ਉਹਦੇ 'ਚ ਅਕਲ ਹੈ ਨਹੀਂ, ਕਹਿੰਦੇ ਉਹਦੇ ਦਿਮਾਗ 'ਚ ਫਰਕ ਪੈ ਗਿਆ, ਦਿਮਾਗ ਹੈ ਨਹੀਂ ਕਹਿੰਦੇ ਉਹਦਾ, ਫਿਰ ਉਹ ਮੰਗੀ ਜਾਂਦਾ। ਦੱਸ, ਉਹ ਸਾਰਾ ਕੁਝ ਆਪੇ ਹੀ ਦੇਣ ਵਾਲਾ ਹੈ, ਆਪੇ ਹੀ ਬਖਸ਼ਣ ਵਾਲਾ ਇਨਸਾਨ ਫਿਰ ਵੀ ਮੰਗਦਾ ਹੈ। ਉਸ ਦੇ ਕੋਲੋਂ ਕਹਿੰਦੇ ਉਸ ਨੂੰ ਨਹੀਂ ਮੰਗਦਾ, ਉਹਦੇ ਕੋਲੋਂ ਹੋਰ ਚੀਜ਼ਾਂ ਮੰਗਦਾ ਹੈ। ਜ਼ਰਾ ਗੌਰ ਕਰਨਾ ਕਿ ਉਦਾਸੀ ਜਿਹੜੀ ਹੈ ਉਹਦੇ ਵਿੱਚ ਵੀ ਰਾਜ਼ ਹੈ। ਜੇ ਬੰਦਾ ਪੁੱਛੇ ਜੀ ਕਿਸੇ ਨੇ ਕਿਸੇ ਫਕੀਰ ਤੋਂ, ਕਹਿੰਦੇ ਰੱਬ ਕਦੋਂ ਮਿਲਦਾ ਜੀ?
ਉਹ ਕਹਿੰਦੇ ਜਦੋਂ ਸਾਰੀਆਂ ਮੰਗਾਂ ਡਿੱਗ ਜਾਂਦੀਆਂ ਨੇ, ਜਦੋਂ ਇਨਸਾਨ ਅੰਦਰੋਂ ਖਾਲੀ ਹੋ ਜਾਂਦਾ ਹੈ, ਜਦੋਂ ਪਦਾਰਥਾਂ ਤੋਂ, ਪਰਿਵਾਰ ਤੋਂ, ਇਸ ਪੂਰੇ ਸੰਸਾਰ ਤੋਂ ਇਨਸਾਨ ਉਦਾਸ ਹੋ ਜਾਂਦਾ ਹੈ। ਜ਼ਰਾ ਗੌਰ ਕਰਨਾ, ਬੜੀ ਔਖੀ ਖੇਡ ਹੈ ਕਹਿੰਦੇ, ਕਿਉਂਕਿ ਇਨਸਾਨ ਬਹੁਤ ਸਾਰੇ ਰੰਗਾਂ ਵਿੱਚ ਫਸਿਆ ਹੋਇਆ ਹੈ, ਰੂਪਾਂ ਵਿੱਚ ਫਸਿਆ ਹੋਇਆ ਹੈ, ਰਸਾਂ ਵਿੱਚ ਫਸਿਆ ਹੋਇਆ ਹੈ, ਵਾਸਨਾਵਾਂ ਵਿੱਚ ਫਸਿਆ ਹੋਇਆ ਹੈ। ਦੇਖੋ, ਬਾਬਰ ਜਿਹੜਾ ਸੀ ਨਾ, ਬਾਦਸ਼ਾਹ ਸੀ ਇਤਿਹਾਸ ਦਾ, ਬਾਬਰ ਕਹਿੰਦਾ ਸੀ ਕਿ ਇਹ ਸੰਸਾਰ ਸੋਹਣਾ ਹੈ, ਰੰਗੀਲਾ ਹੈ, ਪਰ ਉਹ ਅਸਲ ਵਿੱਚ ਉਹਨੂੰ ਕਹਿ ਦੋ ਵੀ ਉਹ ਨਿਆਣਾ ਹੀ ਸੀ, ਉਹਦੀ ਅਕਲ ਤੇ ਪਰਦਾ ਸੀ। ਤੇ ਬਹਾਦਰ ਸ਼ਾਹ ਜ਼ਫਰ ਜਿਹੜੇ ਸੀ, ਉਹ ਆਖਰੀ ਮੁਗਲ ਬਾਦਸ਼ਾਹ ਸੀ, ਉਹ ਸਿਆਣੇ ਸੀ। ਉਹਨਾਂ ਨੇ ਕਿਹਾ ਕਿ ਲੱਗਦਾ ਨਹੀਂ ਇਹ ਦਿਲ ਮੇਰਾ ਉਜੜੇ ਦਿਆਰ ਵਿੱਚ। ਉਹਨਾਂ ਨੇ ਇਹ ਗੱਲ ਸਮਝ ਲਈ ਸੀ ਕਿ ਇਹ ਸੰਸਾਰ ਇੱਕ ਉਜਾੜ ਹੈ, ਇਹ ਦੁਨੀਆ ਇੱਕ ਉਜਾੜ ਹੈ। ਬਾਬਾ ਜੀ, ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਜਿਹੜਾ ਹੈ ਉਹ ਇੱਛਾਵਾਂ ਨੇ। ਇਹ ਫਕੀਰ ਲੋਕਾਂ ਦਾ, ਸੰਤ ਮਹਾਤਮਾਵਾਂ ਦਾ ਕਹਿਣਾ ਹੈ ਕਿ ਇੱਕ ਇੱਛਾ ਪੂਰੀ ਹੋਵੇ ਤਾਂ 10 ਨਵੀਆਂ ਪੈਦਾ ਹੋ ਜਾਂਦੀਆਂ, 10 ਪੂਰੀਆਂ ਹੋਣ ਤਾਂ 100 ਨਵੀਆਂ ਪੈਦਾ ਹੋ ਜਾਂਦੀਆਂ। ਇਸੇ ਤਰ੍ਹਾਂ ਇਨਸਾਨ ਆਪਣੀ ਉਮਰ ਜਿਹੜੀ ਹੈ ਉਹ ਇੱਛਾਵਾਂ ਦੇ ਬੋਝ ਨਾਲ ਕੱਟਦਾ ਹੈ। ਬਾਬਾ ਜੀ, ਜ਼ਰਾ ਗੌਰ ਕਰਨਾ, ਜਵਾਨੀ ਵਿੱਚ ਜਦੋਂ ਬਚਪਨ ਵਿੱਚ ਹੁੰਦਾ ਉਹਨੂੰ ਖਿਡੌਣਿਆਂ ਦੀ ਲੋੜ ਪੈਂਦੀ ਹੈ। ਜਦੋਂ ਥੋੜ੍ਹੀ ਜਵਾਨੀ ਹੁੰਦੀ ਹੈ ਫਿਰ ਕਹਿੰਦਾ ਯਾਰ ਮੇਰੇ ਕੋਲ ਧਨ ਹੋਵੇ, ਮੇਰੇ ਕੋਲ ਰੁਤਬੇ ਹੋਣ। ਜਦੋਂ ਬੁਢਾਪਾ ਆਉਂਦਾ ਹੈ, ਬੁਢਾਪੇ ਵਿੱਚ ਵੀ ਜਿਹੜੀਆਂ ਇੱਛਾਵਾਂ ਨਹੀਂ ਛੱਡਦੀਆਂ, ਇਨਸਾਨ ਦੀ ਕੋਈ ਨਾ ਕੋਈ ਇੱਛਾ ਹੈ, ਮੈਂ ਆਪਣੇ ਪੋਤੇ ਵਿਆਹੁਣੇ ਆ, ਪੜੋਤੇ ਵਿਆਹੁਣੇ ਆ, ਫੇਰ ਜਾਣਾ, ਦੋਹਤੇ ਵਿਆਹੁਣੇ ਆ, ਦੜੋਤੇ ਵਿਆਹੁਣੇ, ਇੱਦਾਂ ਚੱਲਦਾ ਰਹਿੰਦਾ। ਇਨਸਾਨ ਦੀ ਜਿਹੜੀ ਹੈ ਇੱਛਾ ਨਹੀਂ ਬਾਬਾ ਜੀ, ਨਹੀਂ ਛੱਡਦੀਆਂ ਇਨਸਾਨ ਦੀਆਂ ਇੱਛਾਵਾਂ। ਔਰ ਬਹਾਦਰ ਸ਼ਾਹ ਜ਼ਫਰ ਨੇ ਫਰਮਾਇਆ ਕਿ ਉਮਰੇ ਦਰਾਜ਼ ਮੰਗ ਕਰ ਲਾਏ ਥੇ 4 ਦਿਨ, ਦੋ ਆਰਜ਼ੂ ਵਿੱਚ ਕਟ ਗਈ, ਦੋ ਇੰਤਜ਼ਾਰ ਮੇਂ। ਜ਼ਰਾ ਗੌਰ ਕਰਨਾ, ਕਹਿੰਦੇ ਅੱਧੀ ਜ਼ਿੰਦਗੀ ਇੱਛਾਵਾਂ ਕਰਦਿਆਂ ਗੁਜ਼ਰ ਗਈ ਹੈ ਤੇ ਅੱਧੀ ਉਡੀਕ ਕਰਦਿਆਂ ਗੁਜ਼ਰ ਗਈ ਹੈ। ਇਹਨੂੰ ਫਕੀਰਾਂ ਨੇ, ਜਿੱਦਾਂ ਭਰਤਰੀ ਹੈ ਨਾ, ਭਰਤਰੀ ਜਿਹੜੇ ਨਾਥ ਹੋਏ ਆ, ਗੋਰਖਨਾਥ ਜੀ ਦੇ ਚੇਲੇ ਸੀ ਰਾਜਾ ਭਰਤਰੀ, ਉਹ ਬਾਅਦ 'ਚ ਜਿਹੜੇ ਹੋਏ, ਉਹ ਕਹਿੰਦੇ ਮੋਹ ਤਜ ਮਾਤ ਰਮਾ ਅਬ ਤੂੰ ਭੱਜ ਆਣ ਕਿਸੇ। ਐ ਤ੍ਰਿਸ਼ਨਾ, ਮੈਂ ਤੇ ਤੈਨੂੰ ਮਾਂ ਆਖਦਾ ਹਾਂ, ਛੱਡ ਮੇਰਾ ਪਿੱਛਾ। ਜ਼ਰਾ ਗੌਰ ਕਰਨਾ, ਕਹਿੰਦੇ ਤ੍ਰਿਸ਼ਨਾ, ਤ੍ਰਿਸ਼ਨਾ ਨੂੰ, ਇੱਛਾਵਾਂ ਨੂੰ ਕਹਿੰਦੇ ਛੱਡ ਮੇਰਾ ਪਿੱਛਾ, ਮੈਂ ਤੈਨੂੰ ਮਾਂ ਆਖਦਾ ਹਾਂ, ਮੇਰੇ ਤੋਂ ਪਾਸੇ ਹੋ ਜਾ। ਸ਼੍ਰੀ ਕ੍ਰਿਸ਼ਨ ਉਹਨਾਂ ਨੇ ਫਰਮਾਇਆ, ਸਭ ਸਖੀਆਂ ਕਾ ਸੰਗ ਤਜਿਓ, ਤਜਿਓ ਤਖਤ ਅਰ ਤਾਜ, ਹੇ ਤ੍ਰਿਸ਼ਨਾ ਪਰ ਤੂੰ ਨਾ ਤਜੀ।
ਜ਼ਰਾ ਗੌਰ ਕਰਨਾ। ਉਹ ਕਹਿੰਦੇ ਇਨਸਾਨ ਸਾਰਾ ਕੁਝ ਛੱਡ ਸਕਦਾ ਹੈ, ਪਰ ਤ੍ਰਿਸ਼ਨਾ ਇੱਛਾਵਾਂ ਨੂੰ ਨਹੀਂ ਛੱਡ ਸਕਦਾ। ਔਰ ਅੱਜ ਦੇ ਮੰਦਰ, ਮਸਜਿਦ, ਗੁਰੂ ਰਹਿਬਰਾਂ ਦੇ ਦਰ, ਸਭ ਥਾਵਾਂ ਤੇ ਭੀੜ ਹੈ, ਪਰ ਉਹ ਭੀੜ ਕੋਈ ਇਹ ਨਹੀਂ ਕਹਿ ਸਕਦਾ ਵੀ ਸੱਚੇ ਭਗਤਾਂ ਦੀ ਹੈ ਜਾਂ ਬਹੁਤ ਪਿਆਰੇ ਮੁਰੀਦ ਹੋਣਗੇ ਕੋਈ ਗੁਰੂ ਰਹਿਬਰ ਦੇ, ਇੱਦਾਂ ਨਹੀਂ ਹੈ। ਉਹ ਕੋਈ ਵਿਰਲਾ ਹੀ ਹੁੰਦਾ ਹੈ। ਉਹ ਕਹਿੰਦੇ ਉਹਨਾਂ ਦੀ ਭੀੜ ਹੈ ਜੋ ਲੋਕ ਰੱਬ ਲਈ ਨਹੀਂ ਜਾਂਦੇ, ਆਪਣੀਆਂ ਕਾਮਨਾਵਾਂ ਲਈ, ਆਪਣੀਆਂ ਮੁਰਾਦਾਂ ਲਈ ਜਾਂਦੇ ਨੇ ਬਾਬਾ ਜੀ। ਜ਼ਰਾ ਸਮਝਣਾ, ਕੁਦਰਤ ਦਾ ਨਿਯਮ ਜੋ ਹੈ, ਕੁਦਰਤ ਦੇ ਨਿਯਮ ਦੇ ਖਿਲਾਫ ਹੋ ਜਾਂਦਾ ਇਨਸਾਨ। ਜਿੱਥੇ ਰਾਮ ਨੂੰ ਲੱਭਣਾ ਹੈ, ਜ਼ਰਾ ਗੌਰ ਕਰਨਾ, ਜਿੱਥੇ ਰਾਮ ਨੂੰ ਲੱਭਣਾ ਹੈ ਉੱਥੇ ਕਹਿੰਦੇ ਕਾਮ ਲੱਭੀ ਫਿਰਦਾ ਹੈ, ਉਹਨਾਂ ਘਰਾਂ 'ਚ ਕਾਮਨਾਵਾਂ ਲੱਭਦਾ ਫਿਰਦਾ ਹੈ। ਜ਼ਰਾ ਸਮਝਣਾ, ਇਨਸਾਨ ਕਹਿੰਦਾ ਕਾਮਨਾਵਾਂ ਦੇ ਧੋਖੇ ਵਿੱਚ ਫਸਿਆ ਹੋਇਆ ਹੈ। ਜਿੱਥੇ ਜਾ ਕੇ ਰਾਮ ਲੱਭਣਾ ਸੀ, ਜਿੱਥੋਂ ਗਿਆਨ ਲੈ ਕੇ ਅੰਦਰ ਨੂੰ ਜਾਣਾ ਸੀ, ਉੱਥੇ ਜਾ ਕੇ ਵੀ ਕਾਮ ਲੱਭਦਾ ਹੈ। ਸੂਫੀ ਸੰਤ ਫਕੀਰ ਲੋਕ ਕਹਿੰਦੇ ਆ ਕਿ ਰੱਬ ਦਾ ਰਾਜ਼ ਪਰਦੇ ਵਿੱਚ ਲੁਕਿਆ ਹੈ, ਜਿਵੇਂ ਫਲ ਛਿਲਕੇ ਵਿੱਚ ਲੁਕਿਆ ਹੋਵੇ ਨਾ, ਜੇ ਤੂੰ ਛਿਲਕਾ ਨਹੀਂ ਖੋਲਦਾ ਤਾਂ ਅੰਦਰ ਦੀ ਮਿਠਾਸ ਨਹੀਂ ਮਿਲਦੀ। ਜ਼ਰਾ ਸਮਝਣਾ, ਇਹ ਫਕੀਰਾਂ ਫਰਮਾਇਆ, ਕਹਿੰਦੇ ਰੱਬ ਦਾ ਰਾਜ਼ ਪਰਦੇ ਵਿੱਚ ਲੁਕਿਆ ਹੈ ਕਿ ਰੱਬ ਬੰਦੇ ਦੀ ਜ਼ਾਤ ਇੱਕੋ, ਕਹਿੰਦੇ ਇਹ ਉੱਥੇ ਜਾ ਕੇ ਪਤਾ ਲੱਗਣਾ ਸੀ ਕਿ ਜਿਹਨੂੰ ਲੱਭਦਾ ਫਿਰਦਾ ਹੈ, ਜੋ ਲੱਭਣਾ ਚਾਹੀਦਾ ਹੈ, ਰਾਮ ਲੱਭਦਾ ਹੈ, ਉਹ ਰੱਬ ਦਾ ਨਾਮ ਜਿਹੜੇ ਵੀ ਨਾਮ ਨਾਲ ਤੁਸੀਂ ਪੁਕਾਰਦੇ ਹੋ, ਉਹਨੂੰ ਲੱਭਦਾ ਹੈ ਤਾਂ ਉਹ ਤਾਂ ਅੰਦਰ ਬੈਠਾ ਹੈ, ਉਹ ਅੰਦਰ ਲੱਭਣਾ ਹੈ। ਪਰ ਤੇਰੀਆਂ ਕਾਮਨਾਵਾਂ ਤੈਨੂੰ ਟਿਕਣ ਨਹੀਂ ਦਿੰਦੀਆਂ, ਤੇਰੀਆਂ ਇੱਛਾਵਾਂ ਤੈਨੂੰ ਟਿਕਣ ਨਹੀਂ ਦਿੰਦੀਆਂ, ਉਹ ਉਸ ਵੱਲ ਝਾਤੀ ਮਾਰਨ ਨਹੀਂ ਦਿੰਦੀਆਂ ਜਿੱਥੇ ਉਹ ਸੋਹਣਾ ਬੈਠਾ ਹੈ। ਔਰ ਉਹਦੇ ਕੋਲ ਉਹਨੂੰ ਮੰਗਣਾ ਸੀ, ਪਰ ਉਹਦੇ ਘਰਾਂ 'ਚ ਜਾ ਕੇ ਵੀ ਜਿੱਥੇ ਉਹਦੇ ਘਰ ਬਣੇ ਨੇ, ਵੈਸੇ ਤੇ ਉਹ ਸੋਹਣਾ ਕਣ ਕਣ ਵਿੱਚ ਹਰ ਘਟ ਵਾਸੀ ਹੈ ਉਹ। ਫਕੀਰ ਲੋਕ ਕਹਿੰਦੇ ਆ ਕਿ ਘਟ ਘਟ ਮੇ ਉਹ ਸੋਹਣਾ ਵਸੇ। ਜਿੱਦਾਂ ਉਹ ਕਹਿੰਦੇ ਨਾ, ਕਹੇ ਕਬੀਰ ਸੁਣੋ ਭਾਈ ਸਾਧੋ, ਇਸ ਘਟ ਸਾਈਂ ਤੇਰਾ। ਵੀ ਉਹ ਸੋਹਣਾ ਸਾਈਂ ਤੇਰੇ ਅੰਦਰ ਹੀ ਹੈ। ਪਰ ਕਹਿੰਦੇ ਉਹ ਅੰਦਰ ਨੂੰ ਜਾਂਦਾ ਹੀ ਨਹੀਂ ਨਾ, ਉਹਦੀਆਂ ਕਾਮਨਾਵਾਂ, ਉਹਦੀਆਂ ਇੱਛਾਵਾਂ ਉਹਨੂੰ ਬਾਹਰ ਨੂੰ ਭਜਾਉਂਦੀਆਂ। ਕੋਈ ਕਿਤੇ ਤੁਰਿਆ, ਕੋਈ ਕਿਤੇ ਤੁਰਿਆ, ਕੋਈ ਕਿਤੇ ਤੁਰਿਆ, ਕੋਈ ਕਿਤੇ ਤੁਰਿਆ। ਜ਼ਰਾ ਗੌਰ ਕਰਨਾ, ਮੁਰਾਦਾਂ ਹੀ ਹੈ, ਮੁਰਾਦਾਂ ਲੈਣ ਹੀ ਜਾਂਦੇ ਆ, ਉਹ ਨੀਤ ਨੂੰ ਹੀ ਮੁਰਾਦ ਹੈ। ਪਰ ਜਿਹੜੀ ਚੀਜ਼ ਲੱਭਣੀ ਚਾਹੀਦੀ ਉਹ ਲੱਭੇ ਨਹੀਂ। ਉਹ ਕਹਿੰਦੇ ਉਹ ਪਰਦੇ ਦੇ ਵਿੱਚ ਹੈ, ਪਰਦਾ ਹਟਾ ਤੈਨੂੰ ਨਜ਼ਰ ਆ ਜਾਏਗਾ। ਸਤਿਗੁਰ ਕਬੀਰ ਜੀ ਮਹਾਰਾਜ ਨੇ ਵੀ ਫਰਮਾਇਆ ਹੈ, ਕਹਿੰਦੇ ਐਸੋ ਅਚਰਜ ਦੇਖਿਓ ਕਬੀਰ, ਭੇੜ ਲੇਲੇ ਕੋ ਚੁਗੇ, ਨਿਤ ਭੇੜ ਲੇਲੇ ਕੋ ਚੁਗੇ, ਅਸਤਨ ਮਹਿ ਰਸ ਨਾਹੀ।
ਕਹਿੰਦੇ ਇਨਸਾਨ ਆਪਣੀਆਂ ਹੀ ਬਣਾਈਆਂ ਚੀਜ਼ਾਂ ਨੂੰ ਚੁਗਦਾ ਹੈ। ਮਕਾਨ ਬਣਾਏ, ਹੋਰ ਕੁਛ ਬਹੁਤ ਕੁਛ ਬਣਾਇਆ, ਕਾਰੋਬਾਰ ਬਣਾਏ, ਹੁਣ ਉਹਨਾਂ ਦੇ ਰਸ ਵਿੱਚ ਹੀ ਡੁੱਬ ਗਿਆ ਹੈ। ਜ਼ਰਾ ਗੌਰ ਕਰਨਾ, ਆਪਣੀਆਂ ਬਣਾਈਆਂ। ਰੱਬ ਮਿਲਦਾ ਹੈ ਜਦੋਂ ਇਨਸਾਨ ਅੰਦਰੋਂ ਉਦਾਸ ਹੋ ਜਾਵੇ, ਪਰ ਇਹ ਉਦਾਸੀ ਦੁੱਖ ਦੀ ਨਹੀਂ, ਇਹ ਉਦਾਸੀ ਸੰਸਾਰ ਤੋਂ ਬੇਰੁਖੀ ਦੀ ਹੁੰਦੀ ਹੈ ਬਾਬਾ ਜੀ। ਇੱਕ ਉਦਾਸੀ ਹੁੰਦੀ ਸਾਨੂੰ ਦੁੱਖ ਲੱਗ ਗਿਆ, ਕੋਈ ਅੰਦਰ ਦੁੱਖ ਲੱਗ ਗਿਆ। ਇੱਕ ਹੁੰਦਾ ਹੈ ਕਿ ਸੰਸਾਰ ਤੋਂ ਬੇਰੁਖ ਹੋ ਗਿਆ ਉਹ, ਭਾਈ ਹੁਣ ਇਹ ਸੰਸਾਰ 'ਚ ਸਾਡਾ ਦਿਲ ਨਹੀਂ। ਦਿਲ ਦੇ ਅੰਦਰ ਇੱਕ ਖਾਲੀਪਨ ਹੋਵੇ ਜੋ ਉਸ ਰੱਬ ਦੀ ਖੋਜ ਵਿੱਚ ਭਰਿਆ ਜਾ ਸਕਦਾ ਹੈ। ਜਿੱਦਾਂ ਸੂਫੀ ਫਕੀਰਾਂ ਕਿਹਾ ਕਿ ਜਿਸ ਦਿਨ ਦਿਲ ਤੋਂ ਦੁਨੀਆ ਦੀਆਂ ਕਾਮਨਾਵਾਂ ਉਤਰ ਜਾਂਦੀਆਂ ਨੇ, ਇੱਛਾਵਾਂ ਉਤਰ ਜਾਂਦੀਆਂ ਨੇ, ਉਸ ਦਿਨ ਉਹ ਰੱਬ ਖੁਦ ਦਿਲ ਵਿੱਚ ਉਤਰਦਾ ਹੈ। ਕਿਤੇ ਲੱਭਣ ਨਹੀਂ ਜਾਣਾ ਪੈਂਦਾ, ਉਹ ਆਪੇ ਹੀ ਤੇਰੇ ਅੰਦਰ ਉਤਰ ਆਉਂਦਾ ਹੈ। ਔਰ ਇਹ ਸੱਚ ਹੈ, ਜਿੱਦਾਂ ਉਹਨਾਂ ਨੇ ਫਰਮਾਇਆ, ਮਹਾਨ ਦਾਰਸ਼ਨਿਕਾਂ ਨੇ ਵੀ ਫਰਮਾਇਆ ਕਿ ਜੇ ਇਨਸਾਨ ਇਸ ਜੀਵਨ ਤੋਂ ਉਦਾਸ ਨਹੀਂ ਹੋਇਆ ਤਾਂ ਕਹਿੰਦੇ ਉਹ ਪਰਮ ਜੀਵਨ ਦੀ ਤਲਾਸ਼ ਨਹੀਂ ਕਰ ਸਕਦਾ। ਜੇ ਉਹ ਪਦਾਰਥਾਂ ਤੋਂ ਉਦਾਸ ਨਹੀਂ ਹੋਇਆ, ਮਤਲਬ ਸਾਰਾ ਕੁਝ ਹੁੰਦੇ ਹੋਏ ਵੀ ਬੰਦੇ ਦੇ ਅੰਦਰ ਇੱਕ ਖਾਲੀਪਨ ਨਾ ਹੋਇਆ, ਤਾਂ ਉਹ ਫਿਰ ਰੱਬ ਦੀ ਤਲਾਸ਼ ਨਹੀਂ ਕਰ ਸਕਦਾ। ਉਦਾਸੀ ਦਾ ਮਤਲਬ ਇਹ ਨਹੀਂ ਕਿ ਬਿਲਕੁਲ ਉਦਾਸ ਹੋ ਜਾਓ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ ਕਿ ਸੰਸਾਰ ਹੁਣ ਚੰਗਾ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ। ਪਰ ਇੱਕ ਹੁੰਦਾ ਵੀ ਉਹ ਮਿਲਦਾ ਸੋਹਣਾ ਉਦੋਂ ਹੀ ਹੈ ਜਦੋਂ ਰਾਜ਼ੀ ਰਵੇ ਨੂੰ। ਇਹ ਗੱਲ ਯਾਦ ਰੱਖਣਾ। ਹੁਣ ਉਦਾਸੀ ਜਿਹੜੀ ਹੈ ਉਹ ਕਿਉਂ ਸੂਫੀ ਫਕੀਰਾਂ ਨੇ ਜਿੱਦਾਂ ਉਦਾਸੀ ਨੂੰ ਆਖਿਆ ਹੈ ਕਿ ਉਦਾਸੀ ਜਿਹੜੀ ਬੜੀ ਜ਼ਰੂਰੀ ਹੈ, ਕਿਉਂਕਿ ਬਾਹਰੋਂ ਜਦੋਂ ਇਨਸਾਨ ਉਦਾਸ ਹੁੰਦਾ ਹੈ ਤਾਂ ਇਨਸਾਨ ਅੰਦਰ ਵੱਲ ਨੂੰ ਜਾਂਦਾ ਹੈ, ਧਿਆਨ ਵੱਲ ਨੂੰ ਜਾਂਦਾ ਹੈ, ਮੈਡੀਟੇਸ਼ਨ ਵੱਲ ਨੂੰ ਜਾਂਦਾ, ਬੰਦਗੀ ਵੱਲ ਨੂੰ ਜਾਂਦਾ ਹੈ। ਉੱਥੇ ਉਹਨੂੰ ਉਸ ਦੀ ਤਲਾਸ਼ ਜਿਹੜੀ ਹੈ, ਅਸਲ ਪਰਮ ਜੀਵਨ ਦੀ ਤਲਾਸ਼ ਉਹਨੂੰ ਮਿਲਦੀ ਹੈ, ਰੱਬ ਦੀ ਤਲਾਸ਼ ਉਹਨੂੰ ਮਿਲਦੀ ਹੈ, ਉਸ ਪਰਮਾਤਮਾ ਦੀ ਤਲਾਸ਼ ਉਹਨੂੰ ਮਿਲਦੀ ਹੈ ਕਹਿੰਦੇ। ਤਾਂ ਉੱਥੇ ਜਾ ਕੇ ਵੀ ਕਹਿੰਦੇ ਇਨਸਾਨ ਨੂੰ ਫਿਰ ਉਹੀ ਮੰਗਣਾ ਚਾਹੀਦਾ। ਇਸ ਲਈ ਸੂਫੀ ਜਿਹੜੇ ਹੈ ਫਕੀਰਾਂ ਦਾ ਰਾਹ ਸਿਖਾਉਂਦਾ ਹੈ ਕਿ ਮੰਗੋ ਤਾਂ ਸਿਰਫ ਰੱਬ ਨੂੰ ਮੰਗੋ ਤੇ ਹੋਰ ਸਭ ਕੁਝ ਆਪੇ ਮਿਲ ਜਾਵੇਗਾ। ਜ਼ਰਾ ਗੌਰ ਕਰਨਾ, ਦਾਤੇ ਕੋਲੋਂ ਉਹ ਸੋਹਣੇ ਦਾਤੇ ਨੂੰ ਮੰਗੋ, ਫਿਰ ਹੋਰ ਸਾਰਾ ਕੁਝ ਆਪੇ ਮਿਲ ਜਾਵੇਗਾ। ਉਦਾਸੀ ਇਹੀ ਕਰ ਰਹੀ ਹੈ, ਇਨਸਾਨ ਨੂੰ ਬਾਹਰੋਂ ਤੋੜ ਕੇ ਆਪਣੇ ਅੰਦਰ ਨੂੰ ਜੋੜ ਰਹੀ ਹੈ। ਇਹੀ ਜਦੋਂ ਕਹਿੰਦੇ ਇਨਸਾਨ ਆਪਣਾ ਨਿਯਮ ਬਣਾ ਲੈਂਦਾ ਹੈ ਕਿ ਮੈਂ ਆਪਣੇ ਅੰਦਰ ਜਾਣਾ ਹੈ, ਉਸ ਨੂੰ ਲੱਭਣਾ ਹੈ, ਜੋ ਖਾਲੀਪਨ ਹੈ ਉਹਨੂੰ ਭਰਨਾ ਹੈ, ਤਾਂ ਫਿਰ ਉਹ ਰਾਹ ਸਿੱਧਾ ਮਿਲ ਜਾਂਦਾ। ਫਕੀਰ ਤਾਂ ਹੀ ਤਾਂ ਕਹਿੰਦੇ ਭਾਈ ਉਹਦਾ ਨਜ਼ਰ ਆਉਂਦਾ ਹੈ, ਉਹ ਨਜ਼ਰ ਆਉਂਦਾ, ਪਰ ਇਨਸਾਨ ਉਦੋਂ ਵੀ ਉਹਦੇ ਕੋਲੋਂ ਕੁਝ ਹੋਰ ਮੰਗਣ ਲੱਗ ਪੈਂਦਾ ਹੈ। ਪਰ ਸੂਫੀ ਫਕੀਰਾਂ ਨੇ ਕਿਹਾ, ਕਹਿੰਦੇ ਜੇ ਤੂੰ ਰੱਬ ਨੂੰ ਮੰਗਣਾ ਹੈ ਨਾ, ਤੇ ਰੱਬ ਕੋਲੋਂ ਕੁਝ ਮੰਗਣਾ ਤਾਂ ਉਸ ਰੱਬ ਕੋਲੋਂ ਰੱਬ ਨੂੰ ਮੰਗ, ਕਿਉਂਕਿ ਜਦੋਂ ਉਹਨੂੰ ਉਹਦੇ ਕੋਲੋਂ ਮੰਗ ਲਿਆ, ਦਾਤੇ ਕੋਲੋਂ ਦਾਤੇ ਨੂੰ ਮੰਗ ਲਿਆ, ਫਿਰ ਦਾਤਾ ਮੰਗਣ ਦੀ ਲੋੜ ਨਹੀਂ ਰਹਿੰਦੀ, ਫਿਰ ਆਪੇ ਹੀ ਸਾਰਾ ਕੁਝ ਮਿਲ ਜਾਂਦਾ ਬਾਬਾ ਜੀ। ਇਸ ਲਈ ਤਾਂ ਫਕੀਰ ਲੋਕਾਂ ਫਰਮਾਇਆ ਕਿ ਆਪਣਾ ਦਿਲ ਖਾਲੀ ਕਰ ਲਓ, ਮੰਗਣ ਦੀ ਥੈਲੀ ਰੱਬ ਦੇ ਨਾਮ ਨਾਲ ਭਰ ਲਓ।
ਕਾਮਨਾਵਾਂ, ਇੱਛਾਵਾਂ ਨੂੰ ਇਨਸਾਨ ਛੱਡ ਕੇ ਖੁਦ ਦੀ ਤਲਾਸ਼ ਕਰੇ। ਤਾਂ ਜਿਨ੍ਹਾਂ ਨੇ ਖੁਦ ਦੀ ਤਲਾਸ਼ ਕੀਤੀ, ਅੱਜ ਦੁਨੀਆ ਉਹਨਾਂ ਨੂੰ ਲੱਭਦੀ ਫਿਰਦੀ ਹੈ, ਉਹਨਾਂ ਨੇ ਹੀ ਉਸ ਸੋਹਣੇ ਰੱਬ ਨੂੰ ਪਾ ਲਿਆ। ਤੇ ਜਿਹਨੇ ਰੱਬ ਨੂੰ ਪਾ ਲਿਆ, ਕਹਿੰਦੇ ਉਹਨੇ ਸਾਰਾ ਕੁਝ ਪਾ ਲਿਆ। ਦਰਅਸਲ खुद की तलाश में निकलना ही उसकी तलाश में निकलना है और खुद को पा लेना ही उसको पा लेना है। ਇਹ ਫਕੀਰਾਂ ਦਾ ਕਹਿਣਾ ਹੈ ਬਾਬਾ ਜੀ। ਤੇ ਜਦੋਂ ਉਹਨੇ ਉਹ ਸਾਹਮਣੇ ਆਵੇ ਤਾਂ ਕਹਿੰਦੇ ਫਿਰ ਉਹਦੇ ਕੋਲੋਂ ਉਹਨੂੰ ਹੀ ਮੰਗ, ਫਿਰ ਹੋਰ ਕੁਝ ਮੰਗਣ ਦੀ ਲੋੜ ਨਹੀਂ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਬਾਬਾ ਜੀ।